ਸ਼ਹਿਰ ਵਿੱਚ ਨਜਾਇਜ਼ ਸਬੰਧਾਂ ਦੇ ਸ਼ੱਕ ਕਾਰਨ ਇੱਕ ਪਰਿਵਾਰਕ ਮਾਮਲਾ ਗੰਭੀਰ ਰੂਪ ਧਾਰ ਗਿਆ। ਪੀੜਤ ਪਤੀ ਨੇ ਆਪਣੀ ਪਤਨੀ ਦੀ ਗੈਰ ਕਾਨੂੰਨੀ ਸਬੰਧ ਹੋਣ ਦੇ ਆਰੋਪ ਲਗਾਉਂਦਿਆਂ ਦੱਸਿਆ ਕਿ ਉਸ ਨੂੰ ਆਪਣੀ ਪਤਨੀ ਦੇ ਮੋਬਾਈਲ ਵਿੱਚੋਂ ਇਤਰਾਜ਼ਯੋਗ ਤਸਵੀਰਾਂ ਮਿਲੀਆਂ ਹਨ। ਤਿੰਨ ਬੱਚਿਆਂ ਦਾ ਪਿਤਾ ਹੋਣ ਦੇ ਨਾਤੇ ਉਸਨੇ ਮੀਡੀਆ ਦੇ ਸਾਹਮਣੇ ਆਪਣਾ ਦਰਦ ਬਿਆਨ ਕੀਤਾ। ਪੀੜਤ ਪਤੀ ਨੇ ਦੱਸਿਆ ਕਿ ਉਸ ਦਾ ਵਿਆਹ ਕਰੀਬ 20 ਤੋਂ 22 ਸਾਲ ਪਹਿਲਾਂ ਹੋਇਆ ਸੀ। ਕਾਫੀ ਸਮੇਂ ਤੱਕ ਪਰਿਵਾਰਕ ਜੀਵਨ ਸਹੀ ਚੱਲਦਾ ਰਿਹਾ, ਪਰ ਪਿਛਲੇ 10 ਤੋਂ 12 ਸਾਲ ਤੋਂ ਉਸ ਦੀ ਪਤਨੀ ਦਾ ਵਿਵਹਾਰ ਜੋ ਹੈ ਉਹ ਬਦਲਿਆ ਸ਼ੁਰੂ ਹੋ ਗਿਆ ਅਤੇ ਉਸਨੇ ਦੋਸ਼ ਲਗਾਇਆ ਕਿ ਪਤਨੀ ਦੇ ਬਾਹਰਲੇ ਵਿਅਕਤੀ ਨਾਲ ਸੰਬੰਧ ਹਨ, ਜਿਸ ਬਾਰੇ ਉਸ ਨੂੰ ਸ਼ੱਕ ਸੀ, ਪਰ ਉਸ ਕੋਲ ਪੱਕੇ ਸਬੂਤ ਨਹੀਂ ਸਨ। ਇੱਕ ਸਾਲ ਪਹਿਲਾਂ ਜਦੋਂ ਆਪਣੀ ਪਤਨੀ ਦਾ ਮੋਬਾਈਲ ਚੈੱਕ ਕੀਤਾ, ਜਿਸ ਵਿੱਚੋਂ ਇਤਰਾਜ਼ਯੋਗ ਫੋਟੋਆਂ ਮਿਲੀਆਂ। ਪਤੀ ਨੇ ਦੱਸਿਆ ਕਿ 23 ਨਵੰਬਰ ਅਤੇ ਫਿਰ 30 ਨਵੰਬਰ ਨੂੰ ਉਸ ਉੱਪਰ ਹਮਲਾ ਕੀਤਾ ਗਿਆ। ਉਸ ਦਾ ਕਹਿਣਾ ਕਿ ਇਹ ਹਮਲਾ ਉਸ ਦੀ ਪਤਨੀ ਦੇ ਨਾਲ ਜੋ ਉਸ ਦਾ ਆਸ਼ਿਕ ਹੈ ਉਸਨੇ ਮਿਲ ਕੇ ਕੀਤਾ ਹੈ ਅਤੇ ਉਸਨੇ ਇਸ ਦੌਰਾਨ ਉਸ ਦੀ ਕੁੱਟਮਾਰ ਵੀ ਕੀਤੀ ਗਈ ਅਤੇ ਘਰ ਦੇ ਵਿੱਚ ਭੰਨ ਤੋੜ ਵੀ ਕੀਤੀ। ਮਾਮਲੇ ਬਾਰੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਾਜਾਇਜ਼ ਰਿਸ਼ਤਿਆਂ ਕਾਰਨ ਹੋਈ ਲੜਾਈ ਸੰਬੰਧੀ ਸ਼ਿਕਾਇਤ ਪ੍ਰਾਪਤ ਹੋਈ ਹੈ। ਪੀੜਤ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਕਾਨੂੰਨ ਮੁਤਾਬਿਕ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਪੁਲਿਸ ਨੇ ਆਖਿਆ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਮਾਮਲਾ ਦਰਜ ਕਰਕੇ ਅਗਲੇ ਕਦਮ ਚੁੱਕੇ ਜਾਣਗੇ।
ਬਟਾਲਾ ਰੋਡ, ਬਾਂਕੇ ਬਿਹਾਰੀ ਗਲੀ ਦਾ ਜੀ। ਮਸਲੇ ਇਹੋ ਜੀ, ਮੇਰਾ ਜੀ 20 22 ਸਾਲ, 22 23 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਤੇ ਚੰਗੀ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ ਮੈਂ। ਹਾਂਜੀ, ਫਿਰ 10 12 ਸਾਲਾਂ ਤੋਂ ਮੇਰੇ ਇੱਕ ਜਿਹੜੀ ਪਤਨੀ ਹੈ ਉਹ ਮਾੜੇ ਕੰਮਾਂ ਦੇ ਵਿੱਚ ਪੈ ਗਈ ਜੀ। ਵੈਸੇ ਤਾਂ ਸ਼ੁਰੂ ਤੋਂ ਮੈਨੂੰ ਤਾਨੇ ਮਾਰਦੀ ਹੁੰਦੀ ਸੀਗੀ, ਪਰ ਹੁਣ 10 12 ਸਾਲਾਂ ਤੋਂ ਮਤਲਬ ਕਿ ਮਾੜੇ ਕੰਮਾਂ 'ਚ ਪੈ ਗਈ ਉਹ। ਉਹਦੇ ਬਾਹਰ ਚੱਕਰ ਹੈਗੇ ਨੇ ਬਾਹਰ ਦੂਜੇ ਬੰਦਿਆਂ ਨਾਲ।
ਕਿੰਨਾ ਚਿਰ ਪੁਰਾਣੇ ਅਫੇਅਰ ਚੱਲ ਰਿਹਾ ਵਾ?
ਉਹ ਜੀ 12 13 ਸਾਲ ਹੀ ਹੋ ਗਏ ਨੇ ਜੀ ਉਹਨੂੰ ਜੀ। ਹਾਂਜੀ।
ਕਿਵੇਂ ਪਤਾ ਚੱਲਿਆ?
ਮੈਂ ਜੀ ਇੱਕ ਸਾਲ, ਮਤਲਬ ਕਿ ਪਤਾ ਤਾਂ ਮੈਨੂੰ ਸ਼ੁਰੂ ਤੋਂ ਹੈਗਾ ਸੀਗਾ, ਪਰ ਮੇਰੇ ਕੋਲ ਪ੍ਰੂਫ ਨਹੀਂ ਸੀਗਾ। ਉਹ ਇੱਕ ਸਾਲ ਪਹਿਲਾਂ ਮੈਂ ਉਹਦਾ ਮੋਬਾਈਲ ਚੈੱਕ ਕੀਤਾ, ਉਹਦੇ ਵਿੱਚ ਮੈਨੂੰ ਉਹਦੀਆਂ ਫੋਟੋਆਂ ਮਿਲੀਆਂ ਜੀ।
ਲਵ ਮੈਰਿਜ ਹੋਈ ਹੈ, ਅਰੇਂਜ?
ਨਹੀਂ ਜੀ, ਅਰੇਂਜ ਮੈਰਿਜ ਹੋਈ ਹੈ ਜੀ ਮੇਰੀ ਜੀ। ਹਾਂਜੀ ਜੀ।
ਕੀ ਲੋੜ ਪਈ ਹੈ, ਕਿਉਂ ਇਸ ਤਰ੍ਹਾਂ ਦੇ ਅਫੇਅਰ ਚਲਾਉਣ ਦੀ ਲੋੜ ਪੈ ਗਈ ਤੁਹਾਡੇ ਨੂੰ? ਤੁਸੀਂ ਮਾਰਦੇ ਮੁਰਦੇ ਹੀ ਉਹਨੂੰ?
ਪਤਾ ਨਹੀਂ ਜੀ। ਨਾ ਜੀ, ਨਾ ਜੀ, ਨਾ ਜੀ, ਨਾ ਜੀ, ਉਹਨੂੰ ਬਸ ਭੈੜੀਆਂ ਆਦਤਾਂ ਪੈ ਗਈਆਂ ਜੀ, ਬਸ ਜੀ ਭੈੜੇ ਕੰਮਾਂ ਵਾਲੇ ਪਾਸੇ ਤੁਰ ਪਈ ਜੀ ਉਹ ਜੀ।
ਕਿੰਨੇ ਬੱਚੇ ਆ?
ਹਾਂ, ਬੱਚਿਆਂ ਨੇ ਵੀ ਉਹਨੇ, ਮੇਰੀਆਂ ਬੇਟੀਆਂ ਨੇ ਵੀ ਉਹਨੇ ਉਸ ਆਪਣੇ ਰਾਹ ਪਾ ਲਿਆ ਜੀ। ਦੋ ਮੇਰੀਆਂ ਬੇਟੀਆਂ ਨੇ। ਹਾਂਜੀ, ਇੱਕ 21 ਸਾਲਾਂ ਦੀ ਏ, ਇੱਕ 16 ਸਾਲਾਂ ਦੀ ਏ ਜੀ ਬੇਟੀ ਜੀ। ਹਾਂਜੀ ਜੀ, ਬੱਚੇ ਜੀ ਉਹਦੇ ਕੋਲ ਹੀ ਹੈ, ਕੁੜੀਆਂ ਉਹਦੇ ਕੋਲ ਹੀ ਹੈਗੀਆਂ ਜੀ। ਮੈਨੂੰ ਸਗੋਂ ਕੁੜੀਆਂ ਨੂੰ ਮੈਂ ਕਹਿਣਾ ਵਾਂ ਕਿ ਹਾਂ ਵੀ ਉਹਨੂੰ ਛੱਡ, ਆ ਜਾਓ ਜੀ, ਮੇਰੇ ਕੋਲ ਆਇਓ ਤੁਸੀਂ, ਉਹ ਨਹੀਂ ਆਉਂਦੀਆਂ ਹੈਗੀਆਂ ਜੀ, ਉਹ ਨਹੀਂ ਆਉਂਦੀਆਂ, ਉਹ ਆਪਣੀ ਮਾਂ ਦਾ ਸਾਥ ਨਹੀਂ ਛੱਡਦੀਆਂ ਹੈਗੀਆਂ ਜੀ।
ਤੁਹਾਨੂੰ ਕੀ ਲੱਗਦਾ, ਤੁਹਾਡੇ ਬੱਚਿਆਂ ਤੇ ਮਾੜਾ ਅਸਰ ਪਵੇਗਾ?
ਹਾਂਜੀ ਜੀ, ਪਏਗਾ ਜੀ, ਪਏਗਾ ਜੀ, ਬਿਲਕੁਲ ਪਏਗਾ ਜੀ। ਹਾਂਜੀ।
ਤੇ ਥਾਣੇ ਆਏ ਹੋ?
ਹਾਂਜੀ ਜੀ, ਮੈਂ ਹੁਣ ਥਾਣੇ ਮੈਂ ਦੀ ਕਿੰਨੇ ਚੱਕਰ ਮਾਰ ਗਿਆ ਜੀ ਥਾਣੇ ਜੀ। 23 ਤਰੀਕ ਦੀ, 23/11 ਦੀ ਮੇਰੇ ਪਹਿਲਾਂ ਸੱਟ ਲੱਗੀ ਸੀਗੀ, 30/11 ਨੂੰ ਮੁੜ ਕੇ ਮੇਰੇ ਫਿਰ ਘਰ ਹਮਲਾ ਹੋਇਆ ਜੀ। ਹਾਂਜੀ, ਉਹਦੇ ਆਸ਼ਿਕ ਨੇ ਤੇ ਨਾਲ ਆਪ, ਨਾਲ ਮੇਰੀ ਸੱਸ, ਨਾਲ ਮੇਰੀ ਸਾਲੀ ਨੇ ਆ ਕੇ ਤੇ ਹਮਲਾ ਕਰਵਾਇਆ, 8, 7, 8, 10 ਅਣਪਛਾਤੇ ਬੰਦੇ ਲਿਆ ਕੇ। ਹਾਂਜੀ, ਘਰ ਕੁੱਟਮਾਰ ਕੀਤੀ ਉਹਨਾਂ ਨੇ ਮੇਰੀ, ਤੋੜ ਭੰਨ ਕੀਤਾ। ਮੈਂ ਚਾਹੁੰਦਾ ਜੀ।
ਜਿਹੜੇ ਆਰੋਪ ਲਾ ਰਹੇ ਹੋ ਤੁਸੀਂ ਆਪਣੇ?
ਹਾਂਜੀ ਜੀ, ਮੇਰੇ ਕੋਲ ਪ੍ਰੂਫ ਹੈਗੇ ਨੇ ਜੀ ਸਾਰੇ ਜੀ ਉਹਨਾਂ ਦੇ ਜੀ। ਸੀਸੀਟੀਵੀ ਪ੍ਰੂਫ ਹੈਗਾ ਜੀ ਮੇਰੇ ਕੋਲ, ਫੋਟੋਆਂ ਹੈਗੀਆਂ ਨੇ ਜੀ। ਹਾਂਜੀ, ਸਾਰੀਆਂ ਜੀ। ਹਾਂਜੀ, ਮੈਂ ਜੀ ਇਹੋ ਚਾਹੁੰਦਾ ਜੀ ਕਿ ਮੇਰਾ ਇਨਸਾਫ ਦਿਵਾਇਆ ਜਾਵੇ, ਉਹਨੂੰ ਪੁਲਿਸ ਮੇਰਾ ਪਰਚਾ ਦਰਜ ਕੀਤਾ ਜਾਵੇ ਜੀ। ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਜੀ ਮੇਰਾ ਜੀ।
ਹਾਂਜੀ, ਮੈਂ ਉਹਨਾਂ ਨੂੰ 8 ਤਰੀਕ ਦਾ ਬਿਆਨ ਲਿਖ ਕੇ ਦੇ ਦਿੱਤਾ ਦਾ, ਟਾਈਪ ਕਰਾ ਕੇ ਦੇ ਦਿੱਤਾ ਦਾ। ਠੀਕ ਹੈ ਜੀ।
ਨੌਜਵਾਨ ਇੱਥੇ ਪਹੁੰਚਿਆ।
ਉਹ ਬਸ ਇਹਨਾਂ ਦਾ ਪਰਚਾ ਲੱਗੇ ਦੇਣ, ਬਿਆਨ ਇਹਨਾਂ ਦੇ ਆ ਗਏ ਨੇ।
ਕੀ ਨਾਮ ਹੈ ਇਹਦਾ ਜੀ?
ਪ੍ਰਿੰਸ ਕੁਮਾਰ।
ਅੱਛਾ, ਕੀ ਇਲਜ਼ਾਮ ਲਾਏ ਨੇ ਇਹਨਾਂ ਨੇ?
ਇਲਜ਼ਾਮ ਇਹੋ, ਉਹ ਘਰ ਘੁਰ ਆਣ ਕੇ ਤੇ ਕਿਤੇ ਗਲ ਗੁਲ ਪਿਆ ਘਰ ਗਲੀ ਦੇ ਵਿੱਚ, ਇਹਦੇ ਗਲ ਗੁਲ ਪਿਆ ਆ।
ਕੌਣ?
ਉਹ ਸੰਜੀਵ ਭਾਟੀਆ। 751 ਉਹਦੀ ਆਲਰੇਡੀ ਪਹਿਲਾਂ ਅਸੀਂ ਕਰਤੀ ਆ ਤੇ ਹੁਣ ਪਰਚਾ ਵੀ ਦੇ ਦੇਣ ਲੱਗੇ ਆ।
ਇਹ ਮਾਰਕੁੱਟ ਦਾ ਪਰਚਾ ਕਰਨ ਲੱਗੇ ਸਰ, ਜਿਹੜਾ ਘਰ ਆ ਕੇ ਪਏ ਨੇ?
ਹਾਂਜੀ।
751 ਸਰ, ਪਹਿਲੀ ਜਿਹੜੀ ਮਾਰਕੁੱਟ ਹੋਈ ਉਹਦੀ ਕੀਤੀ ਜਾਂ ਅਗਲੇ ਦੀ ਮਾਰਕੁੱਟ?
ਦੋਨਾਂ ਦੀ, ਪਹਿਲੇ ਦੀ ਕੀਤੀ 751, ਹੁਣ ਫਿਰ ਇਹਦੀ ਜਿਹੜੀਆਂ ਧਾਰਾਵਾਂ ਬਣਦੀਆਂ ਉਹਦਾ ਧਾਰਾਵਾਂ ਦਾ ਪਰਚਾ ਦੇ ਦੇਣ ਲੱਗੇ।
ਜਿਹੜੀ ਧਾਰਾਵਾਂ ਬਣਦੀਆਂ?
ਹਾਂ, ਜਿਹੜੀਆਂ ਧਾਰਾਵਾਂ।
ਅੱਛਾ, ਹੋਰ ਵੀ ਇਹਨਾਂ ਨੇ ਕੋਈ ਕੰਪਲੇਂਟ ਲਿਖਾਈ ਹੈ ਨਜਾਇਜ਼ ਸੰਬੰਧਾਂ ਦੀ ਵੀ ਜਾਂ ਆਪਣੀ ਪਤਨੀ ਦੇ?
ਉਹ ਤੇ ਮੈਟਰ ਇਹਨਾਂ ਦਾ ਕੋਰਟ 'ਚ ਚੱਲਦਾ, ਉਹ ਸਾਡੇ ਨਾਲ ਤੇ ਨਜਾਇਜ਼ ਸੰਬੰਧਾਂ ਨਾਲ ਸਾਡੇ ਨਾਲ ਕੋਈ ਲਿੰਕ ਥੋੜਾ ਬਣਦਾ। ਸਾਡੀ ਤੇ ਜਿਹੜੀ ਜੋ ਮੈਟਰ ਆਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਹੁਣ ਕੀ ਪੁਲਿਸ ਵੱਲੋਂ ਹੋ ਰਹੀ ਕਾਰਵਾਈ?
ਬਸ ਪਰਚਾ ਦੇ ਦੇਣ ਲੱਗੇ, ਸ਼ਾਮ ਨੂੰ ਇਹਨਾਂ ਨੂੰ FIR ਦੇ ਦੇਣੀ ਆਪਾਂ।
ਠੀਕ ਹੈ।
ਹਾਂਜੀ।